ਤੂੰ ਤਾਂ ਯਾਰ ਨਾ ਸੇ ਲਿਖ ਲਿਖੀ ਜਾਂਦਾ ਯਾਰ, ਅੱਖਰ ਭਰ ਕੰਮ ਵਾਲੇ ਜਿਹੜੇ ਇੱਥੇ ਲਿਖਣੇ ਕੋਲੇ ਯਾਰ।
ਕੰਮ ਸਾਰੇ ਅੱਖਰਾਂ ਤੇ ਲੈਣਾ ਆਪਾਂ।
ਇੱਥੇ ਭਰ ਯਾਰ ਤੂੰ ਯਾਰ, ਨੰਬਰ ਭਰ ਯਾਰ। ਚਾਰ ਲੱਖ ਬੱਤੀ ਹਜ਼ਾਰ ਦਾ ਭਰ। ਦੇਣਾ ਕਿੰਨੇ ਦਾ ਦੱਸ ਦੇ।
ਪਚੱਤਰ ਦਾ ਸੱਤਰ ਦਾ ਕਰਦੇ ਫਰਕ ਬੜਾ ਸ਼ਰਮਾ, ਇੰਨਾ ਫਰਕ ਕਿੱਥੇ
ਆ ਲੈ, ਬੋਲੀ ਨਾ, ਬੋਲੀ ਨਾ, ਭਰ ਯਾਰ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ ਦਾ
ਹਾਂ, ਕਰਾ ਦੇ ਸਿਰ ਕਰਾ ਦੇ, ਮੈਂ ਤਾਂ ਉਹਦੀ ਚੱਕ ਦੂੰ, ਮੈਂ ਤਾਂ ਕੀ ਮਿੰਟੋ ਮਿੰਟ ਡਾ ਦੂੰ ਹੁੰਦੀਆਂ ਮੈਂ ਤਾਂ।
ਚੌਦਾਂ ਮਾਡਲ ਵੇਚਤਾ ਬਾਦਲ ਕਹਿੰਦਾ ਤੂੰ ਵੇਲੇ ਕਿਹੜੇ ਦਿੱਤਾ ਸੀ ਤੀਹ ਹਜ਼ਾਰ ਦਾ।
ਵਿੱਚ ਲੈ ਸਿੰਪਲ
ਹਾਂ, ਨਾਲੇ ਸਿੰਪਲ ਸੀ, ਕੋਈ ਨਹੀਂ ਬਣ ਜਾਂਦੀ ਨਹੀਂ ਗੱਲ।
ਸ਼ਰਮਾ ਜੀ, ਕਰੋ ਮਾਹੌਲ ਗਰਮ ਮਾੜਾ ਜਿਹਾ।
ਆ ਲੈ ਪੈਂਤੀ ਹਜ਼ਾਰ ਦਾ ਭਰ ਦੇ ਪਿਓ ਵਾ।
ਕੋਈ ਨਹੀਂ ਬਸ। ਉਹ ਮੈਂ ਕਿਹਾ ਨਹੀਂ ਸ਼ਰਮਾ, ਇੰਨੇ ਦਾ ਆਪਾਂ ਟਰੈਕਟਰ ਕਿਵੇਂ ਦੇ ਦੇਣੇ ਯਾਰ?
ਹਾਂ, ਗੱਲ ਤਾਂ ਹੁਣ ਲਾ, ਗੱਲ ਤਾਂ ਹੁਣ ਲਾ ਪਿਓ ਵਾ।
ਹੁਣ ਤਾਂ ਸੁਣੀ ਆ ਗੱਲ।
ਭਰ ਦੇ ਬਿਆਲੀ ਦਾ,
ਲੈਣ ਨੂੰ ਵੀ ਦੇ ਦਿੰਦੇ।
ਉਹ ਮੈਂ ਤਾਂ ਭਰ ਦੂੰ, ਫਿਰ ਕਟਿੰਗ ਹੋ ਜਾਂਦੀ ਹੈ, ਪੇਜ ਹੀ ਸਾਰਾ ਖਾਲੀ ਜਾਂਦਾ ਕਿ ਨਹੀਂ?
ਇਹਦਾ ਭਰ ਦੂਗਾ ਤੂੰ ਇਧਰ ਨਿਬੇੜਦਾ ਸੀ, ਕੀ ਲਾਇਆ ਤੈਨੂੰ?
ਮੈਂ ਤਾਂ ਭਰ ਹੀ ਦੇਣਾ, ਮਿੰਟੋ ਮਿੰਟ ਹੀ ਭਰ ਦੂੰ ਮੈਂ ਤਾਂ।
ਬਿਆਲੀ ਹਜ਼ਾਰ ਕਹਤਾ ਯਾਰ।
ਆਲੇ ਪੰਤਾਲੀ ਦਾ ਭਰਾ ਮੋੜਾ ਫਿਰ ਜੇ ਭਰਾਉਣੀ ਹੈ ਤਾਂ।
ਮਾੜਾ ਪਾਸੇ ਹਟੇ ਬਾਈ।
ਨਾ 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 ਨਾ
ਕਹਿਣਾ ਕੀ, ਇੱਕੋ ਹੀ ਹਾਂ ਜਾਂ ਨਾ?
ਹਾਂ ਨਾ, ਇੱਕੋ ਹੀ ਆ। ਮੈਂ ਹੈ ਰੁਪਈਆ ਪੰਜ ਸੌ ਵੀ ਨਹੀਂ ਕਰਨਾ ਫਿਰ ਆਖੇਗਾ ਪੈਂਹਠ ਹਜ਼ਾਰ ਤੋਂ ਘੱਟ ਰਹਿਣ ਦੋ, ਕੋਈ ਗੱਲ ਨਹੀਂ।
ਹਾਂ ਹਾਂ, ਆ ਲੈ ਯਾਰ, ਬਹਿ ਜਾ, ਬਹਿ ਤਾਂ ਜਾ ਯਾਰ।
ਉਹ ਮੈਂ ਕਿਹਾ ਨਹੀਂ। ਓਏ ਗੁਰੂ, ਕੋਈ ਨਹੀਂ, ਕੋਈ ਨਹੀਂ ਬਾਈ, ਰਹਿਣ ਦੇ।
ਖੜ ਜਾ ਇੱਕ ਮਿੰਟ, ਇੱਕ ਮਿੰਟ ਖੜ ਜਾ ਬਾਈ ਯਾਰ।
ਲੈ ਯਾਰ, ਲੈ ਯਾਰ, ਕੋਈ ਨਹੀਂ ਬਾਈ ਯਾਰ।
ਉਰੇ ਕਰ ਯਾਰ, ਖੜਦਾ ਯਾਰ, ਆ ਫੜ ਯਾਰ ਤੂੰ, ਤੂੰ ਉਹਨੂੰ ਫੜਾਇਆ ਕਿ ਮੈਂ ਫੜਾਇਆ? ਆ ਫੜ ਯਾਰ, ਪਰ ਸਾਢੇ ਚਾਰ ਲੱਖ ਪਰ ਦੇ, ਸਾਢੇ ਚਾਰ ਦਾ ਪਿਓ ਵਾ।
ਉਹ ਮੈਂ ਕਿਹਾ ਨਹੀਂ ਹੁੰਦਾ। ਓਏ ਗੁਰੂ, ਕੀ ਕਰਾਉਣਾ? ਨਹੀਂ ਹੁੰਦਾ ਇੰਨੇ ਦਾ।
ਉਹ ਬਹਿ ਤਾਂ ਜਾ।
ਤੂੰ ਬੂਟ ਦੇ ਸਹੀ ਕਿਉਂ ਜੇਬਾਂ ਪਾੜਦਾ?
ਬੁਲਾ ਯਾਰ ਬਾਈ ਵਰਗੇ ਨੂੰ ਯਾਰ, ਬੁਲਾ ਯਾਰ।
ਨੇੜੇ ਤੇੜੇ ਨਹੀਂ ਗੱਲ, ਨੇੜੇ ਤੇੜੇ ਨਹੀਂ ਗੱਲ।
ਓਏ ਆ ਜਾਓ ਬਾਈ।
ਹਲੇ ਕਿਹੜਾ ਆਪਾਂ ਨੂੰ ਦੱਸ।
ਆਹ ਟਰੈਕਟਰ ਸਾਂਭ ਲਿਓ ਜੇ ਸਾਂਭਦਾ ਕਿਸੇ ਤੋਂ।
ਜੀ।
ਲਾ ਬਾਈ, ਬੇੜਾ ਸਾਂਭ ਲਿਓ, ਮੌਕਾ ਸਾਂਭ ਲਿਓ, ਆਹ ਰੇਟ ਦੇ ਵਿੱਚ ਟਰੈਕਟਰ ਨਹੀਂ ਮਿਲਣਾ, ਮੈਂ ਲਿਖ ਕੇ ਦਿੰਨਾ। ਉੱਨੀ ਮਾਡਲ ਆ, ਪੰਜ ਲੱਖ ਅੱਸੀ ਹਜ਼ਾਰ ਡਿਮਾਂਡ ਆ, ਟਰੈਕਟਰ ਦੇਵਾਂ ਇੱਕੋ ਰੇਟ ਪੰਜ ਲੱਖ ਤੇ ਤੀਹ ਹਜ਼ਾਰ।
ਹਾਂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਵਧੀਆ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਮੈਂ ਵੀ ਅੱਜ ਆਪਾਂ ਫੇਰ ਸ਼ਰਮਾ ਜੀ ਦੇ ਕੋਲ ਆ ਗਏ ਆ ਤੇ ਮਿਲਦੇ ਆ ਸ਼ਰਮਾ ਜੀ ਨਾਲ ਤੇ ਕਰਦੇ ਆ ਗੱਲਬਾਤ। ਸ਼ਰਮਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਆ ਵੀਰੇ?
ਠੀਕ ਠਾਕ ਹੋ ਜੀ? ਬਹੁਤ ਵਧੀਆ ਜੀ, ਬਹੁਤ ਵਧੀਆ।
ਵਧੀਆ ਬਾਈ ਜੀ।
ਤੁਸੀਂ ਦੱਸੋ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ। Side gear double distributor ਕੋਕਾ ਪੀ ਟਰੈਕਟਰ ਆ,
ਜੀ।
ਤਿੰਨ ਲੱਖ ਕਿੰਨਾ, ਚਾਰ ਲੱਖ ਸੱਠ ਹਜ਼ਾਰ ਲੈ ਗਿਆ। ਬੋਲ ਕਿੰਨੇ ਦੇਵਾਂ ਓਏ? ਸਵਾ ਚਾਰ ਲੱਖ ਦਾ ਲੈ ਜਾਓ, ਕੋਈ ਸੱਠ ਨਹੀਂ ਦੇਣਾ ਕੱਲਾ ਕਿਸੇ ਨੇ।
ਅਸੀਂ ਤਾਂ ਹਾਂ,
ਸਵਾ ਚਾਰ ਲੱਖ ਦਾ ਸੱਠ ਨਹੀਂ ਦੇਣਾ ਕਿਸੇ ਨੇ।
ਠੀਕ ਹੈ ਜੀ।
ਮੈਂ ਸੱਠ ਪਚਵੰਜਾ ਬੋਲੀ ਜਾਂਦਾ। ਲਓ ਜੀ, ਉਦੋਂ ਬਾਅਦ ਹੈਗਾ ਪਚਾਨਵੇਂ ਸੌ
ਜੀ।
ਟਰੈਕਟਰ, ਰੁਪਈਏ ਦਾ ਰੁਪਈਆ ਬਾਈ, ਬੈਂਪਰ ਤੋਂ ਲੈ ਕੇ ਲੈਂਕਾਂ ਤੱਕ ਸਾਰਾ ਓਰੀਜਨਲ ਆ।
ਜੀ।
ਮੈਂ ਇਹ ਗੱਲ ਕਹਿਣਾ, ਸੌ ਪੰਜਾਹ ਟਰੈਕਟਰ ਦੇਖ ਕੇ ਆਇਓ, ਮੰਡੀਆਂ ਦੇਖ ਕੇ ਆਇਓ, ਫੇਰ ਆ ਟਰੈਕਟਰ ਲੈਣ ਆਇਓ।
ਹਾਂ,
ਇਹ ਟਰੈਕਟਰ ਨਾ ਤੁਹਾਨੂੰ ਚਾਲੀ ਹਜ਼ਾਰ ਰੁਪਏ ਨਫਾ ਦੇਵੇ ਤੇ ਆਪਾਂ ਨੂੰ ਜੋ ਮਰਜ਼ੀ ਕਰ ਲਓ।
ਠੀਕ ਹੈ ਜੀ।
ਠੀਕ ਹੈ ਗੱਲ। ਉੱਨੀ ਮਾਡਲ ਆ, ਉੱਨੀ ਮਾਡਲ ਆ, ਵੀਹ ਦੀ ਆਰ ਸੀ, ਚਾਰ ਪਚਾਨਵੇਂ ਰੇਟ, ਬੋਲ ਕਿੰਨੇ ਦਾ ਦੇ ਦਾਂਗੇ ਜੀ?
ਮੈਂ ਵੀ ਤੁਹਾਨੂੰ ਇੱਧਰ ਨੂੰ ਮਾਰਦਾ ਰਹੀ। ਠੀਕ ਆ,
ਚਾਰ ਲੱਖ ਪਚਵੰਜਾ ਹਜ਼ਾਰ ਦਾ।
ਠੀਕ ਹੈ ਜੀ।
ਬੋਲ, ਰਾਜੀ ਤੇਰੇ ਨਾਲ ਮੈਂ।
ਲਓ ਜੀ, ਸੋਨਾਲੀਕਾ ਲੈ ਦੇ ਕੇ ਦਿਖਾ ਦੇ ਕੋਈ ਇੰਨੇ ਜਿੰਨਾ ਆਹ ਰੇਟ ਬੋਲੂ ਮੈਂ।
ਹਾਂ, ਤਿੰਨ ਪਚਾਨਵੇਂ।
ਪੈਂਤੀ ਵਾਲੇ ਸੋਨਾਲੀਕਾ ਦੇ ਮੰਗੀ ਜਾਂਦੇ ਇੰਨੇ ਇੰਨੇ ਪੈਸੇ ਜਿੰਨੇ ਬੋਲੂ ਇਹਦੇ ਰੇਟ ਮੈਂ।
ਠੀਕ ਆ।
ਸਾਂਭ ਲਓ ਵੇਲਾ ਬਾਈ ਇਹਦਾ। ਤੇਰਾਂ ਮਾਡਲ ਆ, ਪਾਵਰ ਸਟੀਅਰਿੰਗ ਆ, ਸਾਈਡ ਗੇਅਰ ਆ, ਤੇਲ ਬ੍ਰੇਕਾਂ ਬਾਈ, ਸੱਤ ਸੌ ਪੰਜਾਹ।
ਜੀ।
ਕੀ ਰੇਟ ਲਿਖਿਆ? ਤਿੰਨ ਪਚਾਨਵੇਂ। ਲੈ ਡਾਜ।
ਇਹਦੇ ਵਿੱਚੋਂ ਸ਼ਰਮਾ ਜੀ ਤਿੰਨ ਪਚਾਨਵੇਂ ਰੇਟ ਲਿਖਿਆ ਹੋਇਆ ਤੇ ਚਾਲੀ ਹਜ਼ਾਰ ਰੁਪਏ ਇਹਦੇ ਚੋਂ ਉਡਾ ਦਿਓ।
ਉਡਾਤਾ। ਟਰੈਕਟਰ ਦੇਉ ਇੱਕੋ ਰੇਟ, ਜੈਸੀ ਜਾਂ ਨੋ। ਰੁਪਿਆ ਨਹੀਂ ਘਟਦਾ ਮੈਂ।
ਹਾਂ।
ਲੈ ਮਿੱਤਰ, ਰੁਪਿਆ ਨਹੀਂ ਘਟਣਾ।
ਠੀਕ ਆ।
ਚਿੱਤ ਮੰਨਿਆ ਲੈ ਲੈ, ਨਹੀਂ ਲੈਣਾ ਨਾ ਲਿਓ।
ਹਾਂ।
ਤਿੰਨ ਲੱਖ ਤੇ ਪੈਂਤੀ ਹਜ਼ਾਰ ਦਾ ਟਰੈਕਟਰ ਲੈ ਜਾਓ, ਜੇ ਨਾ ਨਫਾ ਦਿੱਤਾ ਟਰੈਕਟਰ ਨੇ ਆਪਾਂ ਨੂੰ ਕਹਿ ਦਿਓ।
ਬਾਈ ਦੇਖ ਲਓ, ਤਿੰਨ ਪਚਾਨਵੇਂ ਰੇਟ ਸੀ ਤੇ ਤਿੰਨ ਪੈਂਤੀ ਦਾ ਦੇ ਦੋਗੇ।
ਹੱਥ ਉੱਡ ਗਿਆ। ਇੱਕ ਸੌ ਚੁਤਾਲੀ ਵੱਡੇ ਪਾਈ ਦਾ ਟਰੈਕਟਰ ਆ, ਪਾਵਰ ਸਟੀਅਰਿੰਗ ਆ, ਪੰਜਾਬ ਨੰਬਰ ਆ।
ਹਾਂ।
ਸਾਰਾ ਓਰੀਜਨਲ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਇਹ ਚ ਕੱਟਿਆ ਜਾਊ।
ਠੀਕ ਹੈ ਜੀ।
ਸਤਾਰਾਂ ਮਾਡਲ ਆ, ਚਾਰ ਪੰਤਾਲੀ ਰੇਟ ਆ।
ਹੂੰ ਠੀਕ ਆ।
ਇਹ ਟਰੈਕਟਰ ਦੇਵਾਂਗੇ ਆਪਾਂ ਜੀ ਚਾਰ ਲੱਖ ਤੇ ਪੈਂਤੀ ਹਜ਼ਾਰ ਦਾ, ਬਾਕੀ ਮੌਕੇ ਤੇ ਮਾਨ ਸਨਮਾਨ ਹੋਊਗਾ।
ਨਹੀਂ, ਕਿੰਨਾ ਕਿੰਨਾ ਰੇਟ ਆ? ਚਾਰ ਚਾਰ ਪੰਤਾਲੀ ਚਾਰ ਪੰਤਾਲੀ ਲਿਖਿਆ।
ਪੰਤਾਲੀ ਲਿਖਿਆ, ਕਿੰਨਾ ਲਿਖਿਆ? ਪੰਤਾਲੀ ਲਿਖਿਆ ਹੈਗਾ। ਹਾਂ, ਚਾਰ ਪੈਂਤੀ।
ਤੇ ਕਿੰਨੇ ਚ ਦੇਵੋਗੇ?
ਇਹ ਆਪਣਾ ਨਹੀਂ ਹੈਗਾ, ਵੱਡੇ ਭਾਈ ਦਾ।
ਚਾਰ ਪੈਂਤੀ ਚ। ਅੱਛਾ, ਠੀਕ ਆ।
ਆਪਾਂ ਆਪਦੇ ਟਰੈਕਟਰ ਦੇ ਤੋਤੇ ਉਡਾ ਸਕਦੇ, ਹੋਰ ਦੇ ਨਹੀਂ ਨਹੀਂ ਕਰ ਸਕਦੇ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ ਜੀ। ਓਕੇ ਜੀ। ਲਓ ਜੀ ਹੁਣ।
ਸੱਤ ਸੌ ਅੱਠ ਸੌ ਚੌਂਤੀ ਆ ਬਾਈ ਇਹ ਟਰੈਕਟਰ, ਸਟਿੱਕਰ ਇਹਦੇ ਕਿਸੇ ਨੇ ਗਲਤ ਲਾਏ ਹੋਏ ਆ।
ਅੱਛਾ।
ਅੱਠ ਸੌ ਚੌਂਤੀ ਆ, ਸਾਰਾ ਓਰੀਜਨਲ ਆ, ਕੋਕਾ ਪੀਸ ਟਰੈਕਟਰ ਆ।
ਹੂੰ।
ਚਲਾ ਕੇ ਬਾਹ ਕੇ ਤਸੱਲੀ ਲੈ ਜਿਓ।
ਠੀਕ ਹੈ ਜੀ।
ਜੇ ਟਰੈਕਟਰ 'ਚ ਕਮੀ ਹੋਈ, ਟਰੈਕਟਰ ਵਾਪਸ ਛੱਡ ਜਿਓ, ਪੈਸੇ ਆਪਦੇ ਲੈ ਜਿਓ।
ਜੀ।
ਠੀਕ ਹੈ ਗੱਲ ਵੀਰੇ। ਜੇ ਟਰੈਕਟਰ ਦੇ ਕਲਮ ਲੱਗੀ ਹੋਈ ਤਾਂ ਵੀ ਬਾਈ ਪੈਸੇ ਲੈ ਜਿਓ।
ਜੀ।
ਗੇਰ ਇੰਨੇ ਦਾ ਰੁਪਈਏ ਦਾ ਰੁਪਈਆ, ਜ਼ਿਮੀਂਦਾਰ ਟਰੈਕਟਰ ਆ, ਦੋ ਹਜ਼ਾਰ ਨੌ ਮਾਡਲ ਆ, ਹਰਿਆਣਾ ਨੰਬਰ ਆ, ਦੋ ਪੰਤਾਲੀ ਡਿਮਾਂਡ ਆ। ਟਰੈਕਟਰ ਦੇਵਾਂਗੇ ਇੱਕੋ ਹੀ ਰੇਟ ਦੋ ਲੱਖ ਦਸ ਹਜ਼ਾਰ ਦਾ।
ਦੋ ਦਸ ਦਾ।
ਦਸ ਚੜਾਤਾ।
ਪੈਂਤੀ ਹਜ਼ਾਰ ਰੁਪਇਆ ਉੱਡ ਗਿਆ। ਪੈਂਤੀ ਹਜ਼ਾਰ ਰੁਪਇਆ।
ਛੋਟਾ ਟਰੈਕਟਰ।
ਜੀ ਜੀ।
ਅਠਾਰਾਂ ਮਾਡਲ ਆ, ਚੈਂਪੀਅਨ।
ਹਾਂ।
ਚੈਂਪੀਅਨ ਆ ਗਿਆ ਅਠਾਰਾਂ ਮਾਡਲ ਜੀ। ਟਾਇਰ ਟੂਰ ਚੰਗੇ ਆ ਟਰੈਕਟਰ ਦੇ, ਅੱਸੀ ਪਚਾਸੀ ਪੈਸੇ ਟ- ਟਾਇਰ ਆ।
ਹੂੰ।
ਤਿੰਨ ਸੱਤਰ ਡਿਮਾਂਡ ਆ, ਉਨਤਾਲੀ ਐਚਪੀ ਵਾਲਾ ਹੁੰਦਾ ਇਹ, ਸਾਰਾ ਓਰੀਜਨਲ ਆ, ਸਿੰਪਲ ਸਟੀਅਰਿੰਗ ਦੇ ਵਿੱਚ ਆ।
ਜੀ। ਠੀਕ ਹੈ ਜੀ।
ਕੀ ਰੇਟ ਲਿਖਿਆ ਇਹਨਾਂ ਦਾ? ਇਹ ਵੀ ਜੀ ਮੇਰੇ ਵੱਡੇ ਭਾਈ ਦਾ ਟਰੈਕਟਰ ਆ।
ਇਹਦਾ ਰੇਟ ਹੈਗਾ ਤਿੰਨ ਸੱਤਰ ਜੀ।
ਤਿੰਨ ਸੱਤਰ, ਸੱਤਰ ਨੂੰ ਅੱਧੋ ਅੱਧ ਕਰ ਲਓ,
ਪੈਂਤੀ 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 ਹਜ਼ਾਰ ਰੁਪਇਆ ਬਾਈ ਇਹਦੇ ਚ ਉੱਡ ਗਿਆ।
ਪੈਂਤੀ ਹਜ਼ਾਰ ਦਾ ਲੈ। ਐ ਤੇ ਮਾਰ ਪੁੱਤ ਓਏ।
ਹਾਂ, ਬਿਲਕੁਲ ਜੀ।
ਹੈ ਨਾ,
ਇਧਰਲੀ ਸਾਈਡ ਤੋਂ ਹੀ ਮਾੜਾ ਜਿਹਾ ਦੇਖਣ ਦੇ।
ਹੈ ਨਾ ਕੋਕਾ ਪੀਸ।
ਕੋਕਾ ਪੀਸ ਆ ਬਾਈ। ਆ ਸਾਰੀਆਂ ਸੀਲਾਂ ਸੂਲਾਂ ਉਵੇਂ ਹੀ ਆ ਸ਼ਰਮਾ ਜੀ।
ਚਾਰੇ ਚਾਰੇ ਟਾਇਰ ਨਾਲ ਦੇ ਆ।
ਹਾਂ
ਫੌਜੀ, ਇੱਕ ਗੱਲ ਦੇਖ, ਉਰੇ ਲੈ ਕੈਮਰਾ ਉਹ ਪੁੱਤ।
ਹਾਂ ਹਾਂ।
ਇਹਦੇ ਤਾਂ ਬੰਦਾ ਬਹਿੰਦਾ ਹੋਊਗਾ, ਬਹਿੰਦਾ ਕਿ ਬਹਿੰਦਾ ਨੀ?
ਹੂੰ।
ਤੂੰ ਐਂ ਦੱਸ, ਇਹਦੇ ਤੋਂ ਪੂਰਾ ਰੰਗ ਉੱਡਿਆ?
ਨਾ,
ਆ ਜਾ ਉਰੇ, ਆ ਜਾ।
ਵੀ ਨਹੀਂ।
ਆ ਜਾ ਉਰੇ। ਇਹ ਤੇ ਤਾਂ ਪੈਰ ਟਿਕਦਾ।
ਹਾਂ।
ਇਹ ਤੇ ਰੰਗ ਲੱਗਿਆ ਉੱਡਿਆ ਦਿਖਾ।
ਨਹੀਂ ਉੱਡਿਆ।
ਬ੍ਰੇਕਾਂ ਤੇ ਦਿਖਾ ਦੇ ਰੰਗ ਉੱਡਿਆ।
ਹਾਂ।
ਟਰੈਕਟਰ ਬਿਲਕੁਲ ਨਵਾਂ ਬਾਈ।
ਆਹ ਦੇਖ ਲਓ, ਇੰਜਨ ਤਾਂ ਗਰਮ ਹੁੰਦਾ, ਇੰਜਨ ਉਵੇਂ ਹੀ ਪਿਆ।
ਹਾਂ, ਪਾ ਕੇ ਲੈ ਕੇ ਜਾਓ ਯਾਰ। ਯਾਰ ਇਹ ਤੇ ਇਹਦੇ ਮੋਹਰਾਂ ਜੀਆਂ ਵੀ ਲੱਗੀਆਂ ਪਈਆਂ।
ਹਾਂ।
ਆਹ ਪਈਆਂ ਲੈ, ਆਹ ਪਈਆਂ।
ਆ ਮੋਹਰਾਂ ਮੂਰਾ ਬਈ ਆ ਉਵੇਂ ਲੱਗੀਆਂ ਹੋਈਆਂ। ਆ ਦਿਖਾ ਦੇ ਅੰਦਰਲੀ ਸਾਈਡ ਤੇ। ਹਾਂ, ਬਿਲਕੁਲ ਸ਼ੋਰੂਮ ਕੰਡੀਸ਼ਨ ਪਈ ਹੋਈ ਆ ਬਾਈ ਟਰੈਕਟਰ।
ਰੁਪਈਏ ਦਾ ਰੁਪਿਆ। ਬਾਈ ਮਾਡਲ ਆ, ਹਰਿਆਣਾ ਨੰਬਰ ਆ, ਐਨਓਸੀ ਮਿਲ ਜੂ, ਲੋਨ ਫਾਈਨੈਂਸ ਹੋ ਜੂ।
ਹਾਂ।
ਕਿੰਨੇ ਦੇ ਦੀ?
ਚਾਰ ਨੱਬੇ ਰੇਟ ਲਿਖਿਆ ਹੋਇਆ।
ਬੋਲ ਕਿੰਨੇ ਦੀ?
ਨਹੀਂ, ਤੁਸੀਂ ਕਰੋ ਜੀ।
ਤੂੰ ਬੋਲ।
ਮੈਂ ਕਈ ਵਾਰੀ ਕਈ ਵਾਰੀ ਮੈਂ ਘੱਟ ਡਾ ਨਹੀਂ, ਤੁਸੀਂ ਕਰੋ।
ਬੋਲ ਦੇ ਯਾਰ। ਬੋਲ ਦੇ ਯਾਰ ਤੂੰ ਯਾਰ। ਘੱਟ ਬੋਲ ਦੇਗਾ, ਮੈਂ ਮੰਨਿਆ ਨਹੀਂ ਤੇਰਾ।
ਹਾਂ।
ਉਹ ਯਾਰ ਦਿਮਾਗਾਂ ਦੀਆਂ ਗੱਲਾਂ ਕਰ, ਮਾਰਕੀਟ ਆ।
ਮਾਰਕੀਟ ਆਵਾਂ।
ਦੱਸ ਦੇ ਯਾਰ।
ਪੰਤਾਲੀ ਡਾ ਦਿਓ।
ਪੰਜਾਹ ਦਾ ਸਿੱਧਾ ਯਾਰ, ਕਮਾਲ ਕਰੀ ਜਾਂਦਾ ਤੂੰ।
ਅੱਛਾ।
ਟਰੈਕਟਰ ਦੇਵਾਂਗੇ ਇੱਕੋ ਰੇਟ, ਯੈਸ ਜਾਂ ਨੋ?
ਠੀਕ ਆ।
ਸਵਾ ਚਾਰ ਲੱਖ ਦਾ।
ਸਵਾ ਚਾਰ ਦਾ।
ਚਾਰ ਪੱਚੀ ਦਾ।
ਚਾਰ ਪੱਚੀ ਦਾ ਬਈ, ਚਾਰ ਨੱਬੇ ਲਿਖਿਆ ਹੋਇਆ ਸੀਗਾ, ਚਾਰ ਪੱਚੀ ਦਾ।
ਪੈਂਹਠ ਹੋ ਗਿਆ।
ਟਰੈਕਟਰ ਆ। ਆ ਟਰੈਕਟਰ ਦੀ ਕੰਡੀਸ਼ਨ ਚੰਗੀ ਤਰ੍ਹਾਂ ਬਾਈ ਦੇਖ ਲਓ, ਜਮਾ ਸ਼ੋਰੂਮ ਕੰਡੀਸ਼ਨ ਆ। ਠੀਕ ਆ, ਆ ਤੁਹਾਡੇ ਸਾਹਮਣੇ ਆ, ਸਾਰਾ ਕੁਝ ਤੁਹਾਨੂੰ ਬਰੀਕੀ ਨਾਲ ਦਿਖਾਤਾ।
ਲੈ ਜਾਊ, ਲੋਨ ਫਾਈਨੈਂਸ ਵੀ ਹੋ ਜੂ, ਸਾਰੇ ਕੰਮ ਹੀ ਹੋ ਜਾਣਗੇ।
ਠੀਕ ਹੈ ਜੀ।
ਇੱਕ ਵਾਰੀ ਵਰਤ ਕੇ ਦੇਖੋ, ਪਤਾ ਬਾਈ ਫੇਰ ਲੱਗੂ।